ਸੌ ਡਾਲਰ ਦੇ ਹਿਸਾਬ ਨਾਲ ਪ੍ਰਤੀ ਜਿਹੜਾ ਮੀਟ੍ਰਿਕ ਟਨ ਆ ਉਹ ਵਾਧਾ ਹੋਇਆ ਹੈ, ਤਾਂ ਉਹ ਅਸਰ ਆ ਜਿਹੜਾ ਉਹ ਆਮ ਲੋਕਾਂ ਦੇ ਉੱਤੇ ਪਵੇਗਾ, ਕਿਸਾਨਾਂ ਦੇ ਉੱਤੇ ਵੀ ਪਏਗਾ, ਕਿਉਂਕਿ D A P ਜੇਕਰ ਪੰਜਾਬ ਦੇ ਵਿੱਚ ਆਉਂਦੀ ਆ, ਭਾਰਤ ਦੇ ਵਿੱਚ ਹੋਰਨਾਂ ਥਾਵਾਂ ਤੋਂ ਆਉਂਦੀ ਆ, ਤਾਂ ਉਹ ਫਿਰ ਮਹਿੰਗੇ ਭਾਅ ਦੀ ਆਏਗੀ ਤੇ ਕਿਸਾਨਾਂ ਨੂੰ ਵੀ ਅੱਗੇ ਮਹਿੰਗੇ ਭਾਅ ਦੀ ਮਿਲੇਗੀ।
ਪੰਜਾਬ ਦੇ ਵਿੱਚ ਵੀ ਚੈੱਕ ਹੋਏ, ਉਹ ਉਹਦੀਆਂ ਬੋਰੀਆਂ ਦੇ ਉੱਤੇ ਜਿਹੜਾ ਐਡਰੈਸ ਸੀ ਉਹ ਐਡਰੈਸ ਹੀ ਨਹੀਂ ਲੱਭਦਾ।
ਹੂੰ ਹੂੰ ਹੂੰ
ਘਰਾਂ ਦੇ ਵਿੱਚ ਫੈਕਟਰੀਆਂ ਬਣੀਆਂ ਹੋਈਆਂ, ਉੱਥੋਂ ਬਣ ਬਣ ਕੇ ਡੁਪਲੀਕੇਟ ਤੌਰ ਤੇ ਕਥਿਤ ਰੂਪ ਦੇ ਵਿੱਚ ਆ ਰਹੀ ਹੈ। ਤੁਸੀਂ ਕੀ ਕਹਿ ਸਕਦੇ ਹੋ ਕਿ ਖੇਤੀਬਾੜੀ ਮਹਿਕਮਾ ਨਾਲ ਕਥਿਤ ਰੂਪ ਦੇ ਵਿੱਚ ਨਹੀਂ ਹੋਵੇਗਾ? ਇਹ ਤਾਂ ਅੱਜ ਮਾਮਲਾ ਉੱਠਿਆ ਚੌਵੀ ਦੇ ਵਿੱਚ ਆ ਕੇ।
ਹੂੰ
ਅਜੇ ਤੱਕ ਪੰਜਾਬ ਸਰਕਾਰ ਨੇ ਉਹਨਾਂ ਦਾ ਕੀ ਕੀਤਾ ਜਿਹੜੇ ਬਾਈ ਦੇ ਵਿੱਚ ਗੁਜਰਾਤ ਤੋਂ ਨਰਮੇ ਤੇ ਕਪਾਹ ਦਾ ਡੁਪਲੀਕੇਟ ਵੀਹ ਲੱਖ ਪੈਕਟ ਆਇਆ ਸੀ? ਕੇਂਦਰ ਦੀ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਜਾ ਕੇ ਉਹਨਾਂ ਨਾਲ ਸੰਪਰਕ ਕਰਨਾ ਚਾਹੀਦਾ ਹੈ, ਕਿਉਂਕਿ ਸਿੱਧੀ ਪੰਜਾਬ ਦੇ ਵਿੱਚ ਨਹੀਂ ਆਉਣੀ।
ਹੂੰ
ਤੇ ਜਿਹੜੇ ਪਿੱਛੇ ਕੇਸ ਇਹਨਾਂ ਨੇ ਫੜੇ ਸੀ, ਨਮੂਨੇ ਫੇਲ ਹੋ ਗਏ, ਉਹਦਾ ਕੀ ਬਣਿਆ?
ਕਿਸਾਨ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਨੇ ਤੇ ਹੁਣ ਕਰ ਵੀ ਰਹੇ ਨੇ। ਕਈ ਮੰਗਾਂ ਉਹਨਾਂ ਦੀਆਂ ਪੁਰਾਣੀਆਂ ਹੁੰਦੀਆਂ ਨੇ, ਕਈ ਨਵੀਆਂ ਹੁੰਦੀਆਂ ਨੇ, ਤੇ ਇੱਕ ਉਹਨਾਂ ਵਾਸਤੇ ਹੋਰ ਚੁਣੌਤੀ ਆ ਗਈ ਹੈ, ਉਹ ਹੈ ਕਿ D A P ਖਾਦ। ਪਹਿਲਾਂ ਹੀ D A P ਖਾਦ ਨੂੰ ਲੈ ਕੇ ਰੌਲਾ ਪਿਆ ਹੋਇਆ ਹੈ ਕਿ ਇਹਦੇ ਜਿਹੜੇ ਰੈਕ ਨੇ ਉਹ ਬੜੇ ਘੱਟ ਆ ਰਹੇ ਨੇ। ਪਿੱਛੇ ਜੇ ਕਿਸਾਨਾਂ ਨੇ ਕਹਿ ਦਿੱਤਾ ਕਿ ਕੇਂਦਰ ਸਰਕਾਰ ਨੇ ਜਿਹੜੀਆਂ ਕੰਪਨੀਆਂ ਤੋਂ D A P ਲੈਣੀ ਹੁੰਦੀ ਆ ਉਹਨਾਂ ਨੂੰ ਤਜਵੀਜ਼ ਹੀ ਨਹੀਂ ਭੇਜੀ ਹੋਈ, ਤੇ ਪਿੱਛੇ ਜੇ ਜਦੋਂ ਸਰਕਾਰ ਪੰਜਾਬ ਵਾਲੀ ਨੇ ਕਿਹਾ ਕਿ ਸਾਡੇ ਕੋਲ ਜਿਹੜੀ D A P ਆ ਉਹ ਘੱਟ ਆ, ਤੇ ਕੇਂਦਰ ਦੇ ਨਾਲ ਮੁਲਾਕਾਤ ਵੀ ਕੀਤੀ ਗਈ ਕਿ D A P ਜਿੰਨੀ ਸਾਨੂੰ ਚਾਹੀਦੀ ਆ ਪੰਜਾਬ ਨੂੰ ਓਨੀ ਦਿੱਤੀ ਜਾਵੇ। ਤੇ ਹੁਣ D A P ਨੂੰ ਲੈ ਕੇ ਇੱਕ ਹੋਰ ਖਬਰ ਇਹ ਹੈ ਕਿ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ D A P ਦੇ ਭਾਅ ਦੇ ਵਿੱਚ ਵਾਧਾ ਹੋ ਗਿਆ ਹੈ। ਸੌ ਡਾਲਰ ਦੇ ਹਿਸਾਬ ਨਾਲ ਪ੍ਰਤੀ ਜਿਹੜਾ ਮੀਟ੍ਰਿਕ ਟਨ ਆ ਉਹ ਵਾਧਾ ਹੋਇਆ ਹੈ, ਤਾਂ ਉਹ ਅਸਰ ਆ ਜਿਹੜਾ ਉਹ ਆਮ ਲੋਕਾਂ ਦੇ ਉੱਤੇ ਪਵੇਗਾ, ਕਿਸਾਨਾਂ ਦੇ ਉੱਤੇ ਵੀ ਪਏਗਾ, ਕਿਉਂਕਿ D A P ਜੇਕਰ ਪੰਜਾਬ ਦੇ ਵਿੱਚ ਆਉਂਦੀ ਆ, ਭਾਰਤ ਦੇ ਵਿੱਚ ਹੋਰਨਾਂ ਥਾਵਾਂ ਤੋਂ ਆਉਂਦੀ ਆ, ਤਾਂ ਉਹ ਫਿਰ ਮਹਿੰਗੇ ਭਾਅ ਦੀ ਆਏਗੀ ਤੇ ਕਿਸਾਨਾਂ ਨੂੰ ਵੀ ਅੱਗੇ ਮਹਿੰਗੇ ਭਾਅ ਦੀ ਮਿਲੇਗੀ।
ਇਹ ਬੜਾ ਗੁੰਝਲਦਾਰ ਮਾਮਲਾ ਹੈ।
ਹੂੰ
ਲੰਬੇ ਸਮੇਂ ਤੋਂ ਆ ਰਿਹਾ ਕਿ ਜਿਹੜੀ D A P ਹੈ
ਹੂੰ
ਇੱਥੇ ਪੰਜਾਬ ਦੇ ਵਿੱਚ ਵੀ ਚੈੱਕ ਹੋਏ, ਉਹ ਉਹਦੀਆਂ ਬੋਰੀਆਂ ਦੇ ਉੱਤੇ ਜਿਹੜਾ ਐਡਰੈਸ ਸੀ ਉਹ ਐਡਰੈਸ ਹੀ ਨਹੀਂ ਲੱਭਦਾ।
ਹੂੰ ਹੂੰ ਹੂੰ
ਘਰਾਂ ਦੇ ਵਿੱਚ ਫੈਕਟਰੀਆਂ ਬਣੀਆਂ ਹੋਈਆਂ, ਉੱਥੋਂ ਬਣ ਬਣ ਕੇ ਡੁਪਲੀਕੇਟ ਤੌਰ ਤੇ ਕਥਿਤ ਰੂਪ ਦੇ ਵਿੱਚ ਆ ਰਹੀ ਹੈ।
ਹਾਂ, ਲਾਇਸੈਂਸ ਵੀ ਪਿੱਛੇ ਹੀ ਰੱਦ ਕੀਤੇ ਕਈ ਕੰਪਨੀਆਂ ਦੇ।
ਥੋੜੇ ਬਹੁਤੇ ਕੀਤੇ, ਉਹ ਖਾਨਾ ਪੂਰਤੀ ਹੁੰਦੀ ਹੈ।
ਹੂੰ ਹੂੰ
ਤੁਸੀਂ ਕੀ ਕਹਿ ਸਕਦੇ ਹੋ ਕਿ ਖੇਤੀਬਾੜੀ ਮਹਿਕਮਾ ਨਾਲ ਕਥਿਤ ਰੂਪ ਦੇ ਵਿੱਚ ਨਹੀਂ ਹੋਵੇਗਾ?
ਹੂੰ
ਉਹਨਾਂ ਦੇ ਸਾਰੇ ਨਹੀਂ, ਚੰਗੇ ਅਧਿਕਾਰੀ ਵੀ ਹੈ, ਕੁਝ ਮਾੜੇ ਹੈ। ਇਹ ਤਾਂ ਅੱਜ ਮਾਮਲਾ ਉੱਠਿਆ ਚੌਵੀ ਦੇ ਵਿੱਚ ਆ ਕੇ।
ਹੂੰ
ਅਜੇ ਤੱਕ ਪੰਜਾਬ ਸਰਕਾਰ ਨੇ ਉਹਨਾਂ ਦਾ ਕੀ ਕੀਤਾ ਜਿਹੜੇ ਬਾਈ ਦੇ ਵਿੱਚ ਗੁਜਰਾਤ ਤੋਂ ਨਰਮੇ ਤੇ ਕਪਾਹ ਦਾ ਡੁਪਲੀਕੇਟ ਵੀਹ ਲੱਖ ਪੈਕਟ ਆਇਆ ਸੀ?
ਕੋਈ ਪਤਾ ਨਹੀਂ ਕਿਸੇ ਨੂੰ ਵੀ ਉਹ ਕਿਵੇਂ ਆਇਆ ਕਿਵੇਂ ਨਹੀਂ। ਪੰਜਾਬ ਦਾ ਬਹੁਗਿਣਤੀ ਕਿਸਾਨ ਕਹਿੰਦਾ ਵੀ ਜਿਹੜੀਆਂ ਸਰਕਾਰੀ ਏਜੰਸੀਆਂ ਨੇ, ਇਫਕੋ ਹੈ, ਕ੍ਰਿਬਕੋ ਹੈ, ਮਾਰਕਫੈਡ ਹੈ, ਤੁਸੀਂ ਸਾਨੂੰ ਉਹਨਾਂ ਰਾਹੀਂ ਦਿਓ। ਸੋ ਆਪਾਂ ਸਤੰਬਰ ਮਹੀਨੇ ਦੇ ਵਿੱਚ ਚੱਲ ਰਹੇ ਹਾਂ, ਚੌਥਾ ਹਿੱਸਾ ਇਹਦੇ ਦਿਨ ਖਤਮ ਹੋ ਗਏ, ਅੱਗੇ ਅਕਤੂਬਰ, ਉਦੋਂ ਬਾਅਦ ਜਿਹੜੀ ਅਗਾਊਂ ਬਿਜਾਈ ਕਰਨ ਵਾਲੇ ਹੈ ਉਹਨਾਂ ਦਾ ਤਾਂ ਅਕਤੂਬਰ ਆਖਰ ਦੇ ਵਿੱਚ ਜਾ ਕੇ ਕਣਕ ਦੀ ਬਿਜਾਈ ਸ਼ੁਰੂ ਹੋ ਜਾਣੀ ਹੈ।
ਹੂੰ
ਉਦੋਂ DAP ਬਹੁਤ ਜ਼ਰੂਰੀ ਹੈ। ਸੋ ਕੇਂਦਰ ਦੀ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਜਾ ਕੇ ਉਹਨਾਂ ਨਾਲ ਸੰਪਰਕ ਕਰਨਾ ਚਾਹੀਦਾ ਹੈ, ਕਿਉਂਕਿ ਸਿੱਧੀ ਪੰਜਾਬ ਦੇ ਵਿੱਚ ਨਹੀਂ ਆਉਣੀ।
ਹੂੰ
ਤੇ ਜਿਹੜੇ ਪਿੱਛੇ ਕੇਸ ਇਹਨਾਂ ਨੇ ਫੜੇ ਸੀ, ਨਮੂਨੇ ਫੇਲ ਹੋ ਗਏ, ਉਹਦਾ ਕੀ ਬਣਿਆ?
ਹੂੰ
ਉਹ ਅਜੇ ਤੱਕ ਨਹੀਂ ਦੱਸਿਆ ਉਹਨਾਂ ਦੇ ਪਿੱਛੇ ਕੌਣ ਹੈ, ਕੋਈ ਸਿਆਸਤਦਾਨ ਹੈ, ਕੋਈ ਵੱਡਾ ਅਧਿਕਾਰੀ ਹੈ। ਕਿਸਾਨ ਤਾਂ ਚਾਰੇ ਪਾਸਿਓਂ ਫਸਿਆ ਹੋਇਆ ਹੈ। ਕੋਈ ਚੀਜ਼ ਇਨਪੁਟ ਫਿਰ ਕੱਲ੍ਹ ਨੂੰ ਵਧਾ ਦੇਣਗੇ, ਪੰਜਾਹ ਰੁਪਏ ਵਾਧਾ ਕਰਤਾ ਤੇ ਇਨਪੁਟ ਮਿਲਾਓ ਉਹਦੇ ਨਾਲ, ਉਹਦਾ ਵਾਧਾ ਕਿੰਨਾ ਹੋਇਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।